ਮੁਨਸ਼ੀ ਪ੍ਰੇਮ ਚੰਦ ਜੀ ਦਾ novel-ਨਿਰਮਲਾ, ਭਾਗ ਦੂਸਰਾ। ਬਾਬੂ ਉਦੇ ਭਾਨੂ ਲਾਲ ਦਾ ਮਕਾਨ ਬਾਜ਼ਾਰ 'ਚ ਬਣਿਆ ਹੋਇਆ ਹੈ। ਬਰਾਂਡੇ 'ਚ ਸੁਨਹਿਰੇ ਦੇ ਹਥੌੜੇ ਤੇ ਕਮਰੇ 'ਚ ਦਰਜੀ ਦੀਆਂ ਸੂਈਆਂ ਚੱਲ ਰਹੀਆਂ ਨੇ। ਸਾਹਮਣੇ ਨਿੰਮ ਦੇ ਥੱਲੇ ਤਰਖਾਣ ਮੰਜੀਆਂ ਬਣਾ ਰਹੇ ਹੈ। ਖਪਰੇਲ ਹੇਠ ਹਲਵਾਈ ਦੇ ਲਈ ਭੱਠੀ ਕੱਢੀ ਗਈ ਹੈ। ਮਹਿਮਾਨਾਂ ਦੇ ਲਈ ਅਲੱਗ ਇੱਕ ਮਕਾਨ ਠੀਕ ਕੀਤਾ ਗਿਆ ਹੈ। ਇਹ ਪ੍ਰਬੰਧ ਕੀਤਾ ਜਾ ਰਿਹਾ ਹੈ, ਹਰੇਕ ਮਹਿਮਾਨ ਦੇ ਲਈ ਇੱਕ-ਇੱਕ ਮੰਜੀ, ਇੱਕ-ਇੱਕ ਕੁਰਸੀ ਤੇ ਇੱਕ-ਇੱਕ ਮੇਜ਼ ਹੋਵੇ। ਹਰ ਤਿੰਨ ਮਹਿਮਾਨਾਂ ਦੇ ਲਈ ਇੱਕ-ਇੱਕ ਕਹਾਰ ਰੱਖਣ ਦੀ ਸਿਫ਼ਾਰਸ਼ ਹੋ ਰਹੀ ਹੈ। ਅਜੇ ਬਰਾਤ ਆਉਣ 'ਚ ਇੱਕ ਮਹੀਨੇ ਦੇਰ ਹੈ, ਪਰ ਤਿਆਰੀਆਂ ਹੁਣੇ ਤੋਂ ਹੋ ਰਹੀਆਂ ਨੇ। ਬਰਾਤੀਆਂ ਦਾ ਇਸ ਤਰ੍ਹਾਂ ਸਤਿਕਾਰ ਕੀਤਾ ਜਾਵੇ ਕਿ ਕਿਸੇ ਨੂੰ ਕੁਝ ਕਹਿਣ ਦਾ ਮੌਕਾ ਨਾ ਮਿਲੇ। ਉਹ ਲੋਕ ਵੀ ਯਾਦ ਕਰਨ ਕਿ ਕਿਸੇ ਦੇ ਬਰਾਤ ਗਏ ਸੀ। ਇੱਕ ਪੂਰਾ ਮਕਾਨ ਭਾਂਡਿਆਂ ਨਾਲ ਭਰਿਆ ਹੋਇਆ ਹੈ। ਚਾਹ ਦੇ ਸੈੱਟ ਨੇ, ਨਾਸ਼ਤੇ ਦੇ ਲਈ ਪਲੇਟਾਂ, ਥਾਲ, ਗੜਵੇ, ਗਲਾਸ। ਜਿਹੜੇ ਲੋਕ ਹਰ ਰੋਜ਼ ਮੰਜੀ 'ਤੇ ਪਏ ਹੁੱਕਾ ਪੀਂਦੇ ਰਹਿੰਦੇ ਨੇ, ਬੜੀ ਚੁਸਤੀ ਫੁਰਤੀ ਨਾਲ ਕੰਮ ਵਿੱਚ ਲੱਗੇ ਹੋਏ ਨੇ। ਆਪਣੇ ਆਪ ਨੂੰ ਵੱਡਾ ਕਾਮਾ ਸਿੱਧ ਕਰਨ ਦਾ ਇਸ ਤਰ੍ਹਾਂ ਦਾ ਮੌਕਾ ਉਹਨਾਂ ਨੂੰ ਫਿਰ ਬਹੁਤ ਦਿਨਾਂ ਬਾਅਦ ਮਿਲੇਗਾ। ਜਿੱਥੇ ਇੱਕ ਆਦਮੀ ਨੇ ਜਾਣਾ ਹੈ, ਪੰਜ ਦੌੜਦੇ ਨੇ। ਕੰਮ ਘੱਟ ਹੁੰਦਾ ਹੈ, ਰੌਲਾ ਵੱਧ ਪੈਂਦਾ ਹੈ। ਨਿੱਕੀਆਂ-ਨਿੱਕੀਆਂ ਗੱਲਾਂ 'ਤੇ ਘੰਟਿਆਂ ਬੱਧੀ ਸਲਾਹ-ਮਸ਼ਵਰਾ ਹੁੰਦਾ ਹੈ ਤੇ ਅਖੀਰ ਵਿੱਚ ਵਕੀਲ ਸਾਹਿਬ ਨੂੰ ਆ ਕੇ ਨਿਰਣਾ ਲੈਣਾ ਪੈਂਦਾ ਹੈ। ਇੱਕ ਕਹਿੰਦਾ ਏ, ਇਹ ਘਿਓ ਖਰਾਬ ਹੈ। ਦੂਜਾ ਕਹਿੰਦਾ ਏ, ਇਸ ਤੋਂ ਵਧੀਆ ਜੇ ਬਾਜ਼ਾਰ 'ਚ ਮਿਲ ਜਾਵੇ ਤਾਂ ਲੱਤਾਂ ਹੇਠੋਂ ਦੀ ਲੰਘ ਜਾਵੇਗਾ। ਤੀਜਾ ਕਹਿੰਦਾ ਏ, ਇਸ ਵਿੱਚੋਂ ਤਾਂ ਬਦਬੂ ਆਉਂਦੀ ਹੈ। ਚੌਥਾ ਕਹਿੰਦਾ ਹੈ, ਤੇਰਾ ਤਾਂ ਨੱਕ ਸੜ ਗਿਆ ਏ, ਤੈਨੂੰ ਕੀ ਪਤਾ ਕਿ ਘਿਓ ਕੀ ਹੁੰਦਾ ਹੈ? ਜਦ ਦੇ ਇੱਥੇ ਆਏ ਹੋ, ਘਿਓ ਮਿਲਣ ਲੱਗਿਆ ਏ, ਨਹੀਂ ਤਾਂ ਘਿਓ ਦੇ ਤਾਂ ਦਰਸ਼ਨ ਹੀ ਨਹੀਂ ਹੁੰਦੇ ਸਨ। ਇਸ 'ਤੇ ਤਕਰਾਰ ਵਧ ਜਾਂਦੀ ਹੈ ਤੇ ਵਕੀਲ ਸਾਹਿਬ ਨੂੰ ਲੜਾਈ ਸੁਲਝਾਉਣੀ ਪੈਂਦੀ ਹੈ। ਰਾਤ ਦੇ 9 ਵੱਜੇ ਸਨ। ਉਦੇ ਭਾਨੂ ਲਾਲ ਅੰਦਰ ਬੈਠੇ ਖਰਚ ਦਾ ਹਿਸਾਬ ਲਾ ਰਹੇ ਸਨ। ਉਹ ਹਰ ਰੋਜ਼ ਦੀ ਹੀ ਹਿਸਾਬ ਲਾਉਂਦੇ ਸਨ, ਪਰ ਰੋਜ਼ ਹੀ ਉਸ ਵਿੱਚ ਕੁਝ ਅਦਲਾ-ਬਦਲੀ ਕਰਨੀ ਪੈਂਦੀ ਸੀ। ਸਾਹਮਣੇ ਕਲਿਆਣੀ ਖਿਝੀ ਹੋਈ ਖੜ੍ਹੀ ਸੀ। ਬਾਬੂ ਸਾਹਿਬ ਨੇ ਬੜੀ ਦੇਰ ਬਾਅਦ ਸਿਰ ਚੁੱਕਿਆ ਤੇ ਬੋਲਿਆ, 10,000 ਤੋਂ ਘੱਟ ਨਹੀਂ ਹੁੰਦਾ, ਸ਼ਾਇਦ ਵਧ ਜਾਵੇ। ਕਲਿਆਣੀ: 10 ਦਿਨ 'ਚ 5 ਤੋਂ 10,000 ਹੋਏ, ਇੱਕ ਮਹੀਨੇ 'ਚ ਤਾਂ ਸ਼ਾਇਦ 1 ਲੱਖ ਦੀ ਨੌਬਤ ਆ ਜਾਵੇ। ਉਦੇ ਭਾਨੂ ਲਾਲ: ਕੀ ਕਰਾਂ? ਲੋਕ ਟਿੱਚਰਾਂ ਕਰਨ, ਇਹ ਗੱਲ ਵੀ ਤਾਂ ਚੰਗੀ ਨਹੀਂ ਲੱਗਦੀ। ਕੋਈ ਸ਼ਿਕਾਇਤ ਹੋਈ ਤਾਂ ਲੋਕ ਕੀ ਕਹਿਣਗੇ? ਨਾਂ ਵੱਡਾ ਤੇ ਦਰਸ਼ਨ ਛੋਟੇ।
ਫਿਰ ਜਦ ਉਹ ਮੇਰੇ ਕੋਲੋਂ ਦਾਜ ਇੱਕ ਪੈਸਾ ਨਹੀਂ ਲੈਂਦੇ ਤਾਂ ਮੇਰਾ ਵੀ ਫ਼ਰਜ਼ ਹੈ ਕਿ ਮਹਿਮਾਨਾਂ ਦਾ ਆਦਰ-ਸਤਿਕਾਰ 'ਚ ਕੋਈ ਕਸਰ ਨਾ ਛੱਡਾਂ। ਕਲਿਆਣੀ: ਜਦੋਂ ਤੋਂ ਬ੍ਰਹਮਾ ਨੇ ਦੁਨੀਆ ਬਣਾਈ, ਉਸ ਦਿਨ ਤੋਂ ਅੱਜ ਤੱਕ ਬਰਾਤੀਆਂ ਨੂੰ ਖੁਸ਼ ਨਹੀਂ ਰੱਖ ਸਕਿਆ। ਉਹਨਾਂ ਨੂੰ ਨੁਕਸ ਕੱਢਣ ਜਾਂ ਨਿੰਦਿਆ ਕਰਨ ਦਾ ਕੋਈ ਨਾ ਕੋਈ ਮੌਕਾ ਮਿਲ ਹੀ ਜਾਂਦਾ ਏ। ਜਿਨ੍ਹਾਂ ਨੂੰ ਆਪਣੇ ਘਰ ਸੁੱਕੀਆਂ ਰੋਟੀਆਂ ਵੀ ਨਸੀਬ ਨਹੀਂ ਹੁੰਦੀਆਂ, ਉਹ ਵੀ ਬਰਾਤ 'ਚ ਜਾ ਕੇ ਨਾਡੂ ਖਾਂ ਬਣ ਜਾਂਦੇ। ਤੇਲ ਬਦਬੂਦਾਰ ਨਹੀਂ, ਸਾਬਣ ਟਕੇ ਧੇਲੇ ਦਾ ਨਹੀਂ, ਪਤਾ ਨਹੀਂ ਕਿੱਥੋਂ ਲੈ ਕੇ ਆਏ ਆ। ਕਹਾਰ ਗੱਲ ਨਹੀਂ ਸੁਣਦੇ। ਲਾਲਟਣਾਂ ਧੂੰਆਂ ਛੱਡਦੀਆਂ ਨੇ, ਕੁਰਸੀਆਂ 'ਚ ਖਟਮਲ ਨੇ। ਮੰਜੀਆਂ ਢਿੱਲੀਆਂ ਨੇ, ਬਰਾਤ ਨੂੰ ਠਹਿਰਾਨ ਦੀ ਥਾਂ ਹਵਾਦਾਰ ਨਹੀਂ। ਇਸ ਤਰ੍ਹਾਂ ਦੀਆਂ ਹਜ਼ਾਰਾਂ ਸ਼ਿਕਾਇਤਾਂ ਹੁੰਦੀਆਂ ਨੇ। ਉਹਨਾਂ ਨੂੰ ਤੁਸੀਂ ਕਿੱਥੋਂ ਤੱਕ ਰੋਕੋਗੇ? ਜੇਕਰ ਇਸ ਤਰ੍ਹਾਂ ਦਾ ਕੋਈ ਮੌਕਾ ਨਾ ਮਿਲਿਆ ਤਾਂ ਹੋਰ ਕੋਈ ਨੁਕਸ ਕੱਢ ਦਿੱਤਾ ਜਾਵੇਗਾ। ਭਾਈ, ਇਹ ਤੇਲ ਤਾਂ ਰੰਡੀਆਂ ਦੇ ਲਾਉਣ ਵਾਲਾ ਵੀ ਨਹੀਂ। ਸਾਨੂੰ ਤਾਂ ਸਾਦਾ ਤੇਲ ਚਾਹੀਦਾ ਹੈ। ਜਨਾਬ ਨੇ ਇਹ ਸਾਬਣ ਨਹੀਂ ਭੇਜਿਆ ਏ, ਆਪਣੀ ਅਮੀਰੀ ਦੀ ਸ਼ਾਨ ਵਿਖਾਈ ਏ। ਜਿਵੇਂ ਅਸੀਂ ਕਦੇ ਸਾਬਣ ਨਹੀਂ ਦੇਖਿਆ। ਇਹ ਕਹਾਰ ਨਹੀਂ, ਜਮਦੂਤ ਨੇ, ਜਦੋਂ ਦੇਖੋ ਸਿਰ 'ਤੇ ਖੜ੍ਹੇ ਹੁੰਦੇ ਨੇ। ਲਾਲਟਣਾਂ ਇਸ ਤਰ੍ਹਾਂ ਦੀਆਂ ਭੇਜੀਆਂ ਨੇ ਕਿ ਅੱਖਾਂ ਚਮਕਣ ਲੱਗਦੀਆਂ ਨੇ। ਜੇਕਰ 10-5 ਦਿਨ ਇਸ ਤਰ੍ਹਾਂ ਦੀ ਰੌਸ਼ਨੀ 'ਚ ਰਹਿਣਾ ਪਿਆ ਤਾਂ ਅੱਖਾਂ ਫੁੱਟ ਜਾਣਗੀਆਂ। ਜੰਨ ਘਰ ਕੀ ਨਿਭਾਗਿਆਂ ਦਾ ਭਾਗ ਏ, ਜਿੱਥੇ ਹਰ ਪਾਸਿਓਂ ਹਵਾ ਆਉਂਦੀ ਰਹਿੰਦੀ ਏ। ਮੈਂ ਤਾਂ ਫੇਰ ਇਹੀ ਕਹਾਂਗੀ ਕਿ ਬਰਾਤੀਆਂ ਦੇ ਨਖ਼ਰਿਆਂ ਦਾ ਵਿਚਾਰ ਛੱਡ ਦਿਓ। ਉਦੇ ਭਾਨੂ: ਤੇ ਫਿਰ ਤੂੰ ਮੈਨੂੰ ਕੀ ਕਰਨ ਨੂੰ ਕਹਿੰਦੀ ਏਂ? ਕਲਿਆਣੀ: ਕਹਿ ਤਾਂ ਰਹੀ ਹਾਂ, ਪੱਕਾ ਇਰਾਦਾ ਕਰ ਲਵੋ ਕਿ ਮੈਂ 5000 ਤੋਂ ਵੱਧ ਖ਼ਰਚ ਨਹੀਂ ਕਰਾਂਗਾ। ਘਰ ਵਿੱਚ ਤਾਂ ਇੱਕ ਪੈਸਾ ਨਹੀਂ ਏ, ਕਰਜ਼ਾ ਹੀ ਲੈਣਾ ਏ ਤਾਂ ਇੰਨਾ ਕਰਜ਼ਾ ਕਿਉਂ ਲਈਏ ਕਿ ਜ਼ਿੰਦਗੀ 'ਚ ਮੋੜਿਆ ਹੀ ਨਾ ਜਾ ਸਕੇ। ਆਖ਼ਰ ਮੇਰੇ ਹੋਰ ਬੱਚੇ ਵੀ ਤਾਂ ਹੈ, ਉਹਨਾਂ ਲਈ ਵੀ ਤਾਂ ਕੁਝ ਚਾਹੀਦਾ ਹੈ। ਉਦੇ ਭਾਨੂ: ਤਾਂ ਅੱਜੇ ਮੈਂ ਮਰਿਆ ਜਾਂਦਾ? ਕਲਿਆਣੀ: ਜਿਉਣ ਮਰਨ ਦਾ ਹਾਲ ਕੋਈ ਨਹੀਂ ਜਾਣਦਾ। ਉਦੇ ਭਾਨੂ: ਤਾਂ ਤੂੰ ਬੈਠੀ ਹੋਈ ਇਹੀ ਮਨਾਇਆ ਕਰਦੀ ਏਂ? ਕਲਿਆਣੀ: ਇਸ ਵਿੱਚ ਗੁੱਸੇ ਹੋਣ ਵਾਲੀ ਕੋਈ ਗੱਲ ਨਹੀਂ। ਮਰਨਾ ਇੱਕ ਦਿਨ ਸਭ ਨੇ ਹੈ। ਕੋਈ ਇੱਥੇ ਅਮਰ ਹੋ ਕੇ ਤਾਂ ਨਹੀਂ ਆਇਆ। ਅੱਖਾਂ ਬੰਦ ਕਰ ਲੈਣ ਨਾਲ ਤਾਂ ਹੋਣ ਵਾਲੀ ਗੱਲ ਟਲਣੀ ਨਹੀਂ। ਹਰ ਰੋਜ਼ ਅੱਖੀਂ ਦੇਖਦੀ ਹਾਂ, ਪਿਓ ਦਾ ਦੇਹਾਂਤ ਹੋ ਜਾਂਦਾ ਏ, ਉਹਦੇ ਬੱਚੇ ਗਲੀ-ਗਲੀ ਠੋਕਰਾਂ ਖਾਂਦੇ ਫਿਰਦੇ ਨੇ। ਆਦਮੀ ਇਸੇ ਤਰ੍ਹਾਂ ਦਾ ਕੰਮ ਹੀ ਕਿਉਂ ਕਰੇ? ਉਦੇ ਭਾਨੂ ਨੇ ਸੜ ਕੇ ਕਿਹਾ, ਤਾਂ ਫੇਰ ਸਮਝ ਲਵਾਂ ਕਿ ਮੇਰੇ ਮਰਨ ਦੇ ਦਿਨ ਨੇੜੇ ਆ ਗਏ ਨੇ? ਇਹ ਤੇਰੀ ਭਵਿੱਖਬਾਣੀ ਏ। ਸੁਹਾਗ ਤੋਂ ਜ਼ਨਾਨੀਆਂ ਦਾ ਦਿਲ ਅੱਕ ਜਾਂਦਾ, ਅੱਕ ਹੁੰਦਾ ਨਹੀਂ ਦੇਖਿਆ ਸੀ। ਅੱਜ ਇਹ ਨਵੀਂ ਗੱਲ ਪਤਾ ਲੱਗੀ ਏ। ਰੰਡਾਪੇ 'ਚ ਵੀ ਕੋਈ ਸੁੱਖ ਮਿਲਦਾ ਹੋਵੇਗਾ ਈ। ਕਲਿਆਣੀ: ਤੁਹਾਡੇ ਨਾਲ ਦੁਨੀਆਂ ਦੀ ਕੋਈ ਵੀ ਗੱਲ ਕੀਤੀ ਜਾਂਦੀ ਏ ਤਾਂ ਜ਼ਹਿਰ ਉਗਲਣ ਲੱਗ ਜਾਂਦੇ ਹੋ। ਪਤਾ ਏ ਨਾ ਕੀ ਇਹਦਾ ਕੋਈ ਹੋਰ ਟਿਕਾਣਾ ਨਹੀਂ ਏ? ਮੇਰੀਆਂ ਹੀ ਰੋਟੀਆਂ 'ਤੇ ਬੈਠੀ ਹੋਈ ਏਂ ਜਾਂ ਕੁਝ ਹੋਰ? ਜਿੱਥੇ ਕੋਈ ਗੱਲ ਕਹੋ, ਬੱਸ ਗੁੱਸੇ ਹੋ ਗਈ, ਜਿਵੇਂ ਮੈਂ ਘਰ ਦੀ ਗੋਲੀ ਹਾਂ। ਮੇਰਾ ਸਿਰਫ਼ ਰੋਟੀ ਤੇ ਕੱਪੜੇ ਦਾ ਸੰਬੰਧ ਹੈ। ਜਿੰਨਾ ਵੀ ਮੈਂ ਦੱਬਦੀ ਹਾਂ, ਤੁਸੀਂ ਹੋਰ ਦਬਾਉਂਦੇ ਹੋ। ਮੁਫ਼ਤਖੋਰ ਮਾਲ ਉਡਾਉਣ, ਕੋਈ ਮੂੰਹੋਂ ਨਾ ਬੋਲੇ। ਸ਼ਰਾਬ-ਕਬਾਬ 'ਚ ਰੁਪਏ ਲੁੱਟਣ, ਕੋਈ ਜ਼ਬਾਨ ਨਾ ਹਿਲਾਵੇ। ਇਹ ਸਾਰੇ ਕੰਡੇ ਮੇਰੇ ਬੱਚਿਆਂ ਲਈ ਹੀ ਤਾਂ ਬੀਜੇ ਜਾ ਰਹੇ ਨੇ। ਉਦੈ ਭਾਨੂ: ਤਾਂ ਮੈਂ ਕੀ ਤੇਰਾ ਗੁਲਾਮ ਹਾਂ? ਕਲਿਆਣੀ: ਤੇ ਮੈਂ ਕੀ ਤੇਰੀ ਨੌਕਰਾਣੀ ਹਾਂ? ਉਦੈ ਭਾਨੂ: ਇਸੇ ਤਰ੍ਹਾਂ ਦੇ ਮਰਦ ਹੋਣਗੇ ਜਿਹੜੇ ਔਰਤਾਂ ਦੇ ਇਸ਼ਾਰਿਆਂ 'ਤੇ ਨੱਚਦੇ ਹੋਣਗੇ। ਕਲਿਆਣੀ: ਤੇ ਇਸ ਤਰ੍ਹਾਂ ਦੀਆਂ ਜ਼ਨਾਨੀਆਂ ਵੀ ਹੋਰ ਹੁੰਦੀਆਂ ਹੋਣਗੀਆਂ ਜਿਹੜੀਆਂ ਮਰਦਾਂ ਦੀਆਂ ਜੁੱਤੀਆਂ ਸਹਿਣ ਕਰਦੀਆਂ ਨੇ। ਉਦੈ ਭਾਨੂ: ਮੈਂ ਕਮਾ ਕੇ ਲਿਆਂਦਾ ਹਾਂ, ਜਿਸ ਤਰ੍ਹਾਂ ਚਾਹਾਂ ਖ਼ਰਚ ਕਰ ਸਕਦਾ ਹਾਂ, ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ। ਕਲਿਆਣੀ: ਜੇ ਤੁਸੀਂ ਆਪਣਾ ਘਰ ਸੰਭਾਲੋ, ਇਸੇ ਤਰ੍ਹਾਂ ਦੇ ਘਰ ਨੂੰ ਮੇਰਾ ਦੂਰ ਤੋਂ ਹੀ ਸਲਾਮ ਹੈ, ਜਿੱਥੇ ਮੈਨੂੰ ਕੋਈ ਪੁੱਛਣ ਵਾਲਾ ਨਹੀਂ। ਘਰ 'ਚ ਜਿੰਨਾ ਤੁਹਾਡਾ ਹੱਕ ਹੈ, ਓਨਾ ਹੀ ਮੇਰਾ ਵੀ। ਇਸ ਤੋਂ ਜੌਂ ਭਰ ਵੀ ਘੱਟ ਨਹੀਂ। ਜੇਕਰ ਤੁਸੀਂ ਆਪਣੇ ਮਨ ਦੇ ਰਾਜਾ ਹੋ ਤਾਂ ਮੈਂ ਵੀ ਆਪਣੇ ਮਨ ਦੀ ਰਾਣੀ ਹਾਂ। ਤੁਹਾਡਾ ਘਰ ਤੁਹਾਨੂੰ ਮੁਬਾਰਕ ਹੋਵੇ। ਮੇਰੇ ਲਈ ਢਿੱਡ ਭਰਨ ਲਈ ਰੋਟੀਆਂ ਘੱਟ ਨਹੀਂ ਨੇ। ਤੁਹਾਡੇ ਬੱਚੇ ਨੇ, ਮਾਰੋ ਜਾਂ ਸਾੜੋ, ਨਾ ਅੱਖਾਂ ਤੋਂ ਦੇਖਾਂਗੀ, ਨਾ ਦਰਦ ਹੋਵੇਗਾ। ਅੱਖਾਂ ਫੁੱਟੀਆਂ ਪੀੜ ਗਈ। ਉਦੈ ਭਾਨੂ: ਕੀ ਤੂੰ ਸਮਝਦੀ ਏਂ ਕਿ ਤੂੰ ਨਾ ਸਾਂਭੇਂਗੀ ਤਾਂ ਮੇਰਾ ਘਰ ਨਹੀਂ ਸਾਂਭਿਆ ਜਾਵੇਗਾ? ਮੈਂ ਇਕੱਲਾ ਇਸ ਤਰ੍ਹਾਂ ਦੇ 10 ਘਰ ਸੰਭਾਲ ਸਕਦਾ ਹਾਂ। ਕਲਿਆਣੀ: ਕੌਣ? ਜੇਕਰ ਅੱਜ ਦੇ 30ਵੇਂ ਦਿਨ ਮਿੱਟੀ 'ਚ ਨਾ ਮਿਲ ਕੇ ਜਾਵੇਂ ਤਾਂ ਕਹਿਣਾ ਕੋਈ ਕਹਿੰਦੀ ਸੀ। ਇਹ ਕਹਿੰਦੇ-ਕਹਿੰਦੇ ਕਲਿਆਣੀ ਦਾ ਚਿਹਰਾ ਲਾਲ ਹੋ ਉੱਠਿਆ। ਉਹ ਇੱਕਦਮ ਉੱਠੀ ਤੇ ਕਮਰੇ ਦੇ ਦਰਵਾਜ਼ੇ ਵੱਲ ਚੱਲੀ। ਵਕੀਲ ਸਾਹਿਬ ਮੁਕੱਦਮਿਆਂ 'ਚ ਖੂਬ ਮੀਨ-ਮੇਖ ਕੱਢਦੇ ਸਨ, ਪਰ ਜ਼ਨਾਨੀਆਂ ਦੇ ਸੁਭਾਅ ਦਾ ਤਾਂ ਉਹਨਾਂ ਨੂੰ ਜਿਵੇਂ ਓਪਰਾ ਜਿਹਾ ਹੀ ਪਤਾ ਸੀ। ਇਹੀ ਇੱਕ ਐਸੀ ਪੜ੍ਹਾਈ ਹੈ ਜਿਸ ਵਿੱਚ ਆਦਮੀ ਬੁੱਢਾ ਹੋਣ 'ਤੇ ਵੀ ਕੋਰਾ ਹੀ ਰਹਿ ਜਾਂਦਾ ਹੈ। ਜੇਕਰ ਉਹ ਹੁਣ ਵੀ ਨਰਮ ਪੈ ਜਾਂਦੇ ਤਾਂ ਕਲਿਆਣੀ ਦਾ ਹੱਥ ਫੜ ਕੇ ਬਿਠਾ ਲੈਂਦੇ, ਸ਼ਾਇਦ ਉਹ ਰੁਕ ਜਾਂਦੀ, ਪਰ ਉਹਨਾਂ ਤੋਂ ਇਸ ਤਰ੍ਹਾਂ ਨਾ ਹੋ ਸਕਿਆ। ਸਗੋਂ ਇਸ ਦੇ ਉਲਟ ਜਾਂਦੇ-ਜਾਂਦੇ ਇੱਕ ਹੋਰ ਝਟਕਾ ਦੇ ਦਿੱਤਾ। ਬੋਲੇ, "ਪੇਕਿਆਂ ਦਾ ਘਮੰਡ ਹੋਵੇਗਾ।" ਕਲਿਆਣੀ ਨੇ ਦਰਵਾਜ਼ੇ 'ਤੇ ਰੁਕ ਕੇ ਪਤੀ ਦੇ ਵੱਲ ਲਾਲ-ਲਾਲ ਨਿਗਾਹਾਂ ਨਾਲ ਦੇਖਿਆ ਤੇ ਬੋਲੀ, "ਪੇਕੇ ਵਾਲੇ ਮੇਰੀ ਤਕਦੀਰ ਦੇ ਸਾਥੀ ਨਹੀਂ ਤੇ ਨਾ ਮੈਂ ਇੰਨੀ ਨੀਚ ਹਾਂ ਕਿ ਉਹਨਾਂ ਦੀਆਂ ਰੋਟੀਆਂ 'ਤੇ ਜਾ ਬੈਠਾਂ।" ਉਦੈ ਭਾਨੂ: ਤੇ ਫੇਰ ਕਿੱਥੇ ਜਾ ਰਹੀ ਏਂ? ਕਲਿਆਣੀ: ਤੁਸੀਂ ਇਸ ਤਰ੍ਹਾਂ ਪੁੱਛਣ ਵਾਲੇ ਕੌਣ ਹੁੰਦੇ ਹੋ? ਭਗਵਾਨ ਦੀ ਦੁਨੀਆਂ 'ਚ ਹਜ਼ਾਰਾਂ ਪ੍ਰਣਾਲੀਆਂ ਦੇ ਲਈ ਥਾਂ ਏ, ਕੀ ਮੇਰੇ ਲਈ ਥਾਂ ਨਹੀਂ ਏ?
ਇਹ ਕਹਿ ਕੇ ਕਲਿਆਣੀ ਕਮਰੇ ਤੋਂ ਬਾਹਰ ਨਿਕਲ ਗਈ। ਵਿਹੜੇ ਵਿੱਚ ਆ ਕੇ ਉਹਨੇ ਇੱਕ ਵਾਰ ਆਕਾਸ਼ ਦੇ ਵੱਲ ਵੇਖਿਆ, ਜਿਵੇਂ ਤਾਰਿਆਂ ਨੂੰ ਗਵਾਹ ਬਣਾ ਕੇ ਇਹ ਕਹਿ ਰਹੀ ਹੋਵੇ ਵੀ ਦੇਖੋ, ਮੈਂ ਇਸ ਘਰ ਤੋਂ ਕਿੰਨੀ ਕਠੋਰਤਾ ਨਾਲ ਕੱਢੀ ਜਾ ਰਹੀ ਹਾਂ। ਰਾਤ ਦੇ 11 ਵੱਜ ਗਏ ਸੀ। ਘਰ ਵਿੱਚ ਸੰਨਾਟਾ ਫੈਲ ਗਿਆ ਸੀ। ਦੋਵੇਂ ਪੁੱਤਰਾਂ ਦੀਆਂ ਮੰਜੀਆਂ ਉਹਦੇ ਹੀ ਕਮਰੇ 'ਚ ਹੁੰਦੀਆਂ ਸਨ। ਉਹ ਆਪਣੇ ਕਮਰੇ 'ਚ ਆਈ, ਦੇਖਿਆ ਉਦੇ ਭਾਨੂ ਸੁੱਤਾ ਪਿਆ ਸੀ। ਸਭ ਤੋਂ ਛੋਟਾ ਸੂਰੇ ਭਾਨੂ ਮੰਜੀ 'ਤੇ ਉੱਠ ਬੈਠਿਆ। ਮਾਤਾ ਨੂੰ ਦੇਖਦੇ ਹੀ ਉਹ ਬੋਲਿਆ, "ਤੂੰ ਕਿੱਥੇ ਗਈ ਸੀ ਮੰਮੀ, ਅੰਮਾ?" ਕਲਿਆਣੀ ਦੂਰ ਤੋਂ ਹੀ ਖੜ੍ਹੀ-ਖੜ੍ਹੀ ਬੋਲੀ, "ਕਿਤੇ ਨਹੀਂ ਬੇਟਾ, ਤੇਰੇ ਬਾਬੂ ਜੀ ਕੋਲ ਗਈ ਸੀ।" ਸੂਰੇਭਾਨੂ: "ਤੁਸੀਂ ਚਲੇ ਗਏ, ਮੈਨੂੰ ਕੱਲਿਆਂ ਡਰ ਲੱਗਦਾ ਸੀ। ਤੂੰ ਕਿਉਂ ਚਲੀ ਗਈ ਸੀ, ਦੱਸੋ?" ਇਹ ਕਹਿ ਕੇ ਬੱਚੇ ਨੇ ਗੋਦੀ ਵਿੱਚ ਚੜ੍ਹਨ ਲਈ ਦੋਹੇਂ ਬਾਹਾਂ ਖੋਲ੍ਹ ਦਿੱਤੀਆਂ। ਕਲਿਆਣੀ ਹੁਣ ਆਪਣੇ ਆਪ ਨੂੰ ਨਾ ਰੋਕ ਸਕੀ। ਮਾਂ ਦੀ ਮਮਤਾ ਨੇ ਉਹਦਾ ਮਨ ਹੌਲਾ ਕਰ ਦਿੱਤਾ। ਦਿਲ ਦੇ ਕੋਮਲ ਬੂਟੇ, ਜਿਹੜੇ ਗੁੱਸੇ ਦੇ ਸੇਕ ਨਾਲ ਮੁਰਝਾ ਗਏ, ਫਿਰ ਹਰੇ ਹੋ ਗਏ। ਅੱਖਾਂ ਸੇਜਲ ਹੋ ਗਈਆਂ। ਉਹਨੇ ਬੱਚੇ ਨੂੰ ਗੋਦੀ ਵਿੱਚ ਚੁੱਕ ਲਿਆ ਤੇ ਛਾਤੀ ਨਾਲ ਲਾ ਕੇ ਬੋਲੀ, "ਤੁਸੀਂ ਬੁਲਾ ਕਿਉਂ ਨਹੀਂ ਲਿਆ ਬੇਟਾ?" ਸੂਰੇਭਾਨੂ: "ਬੁਲਾਂਦਾ ਤਾਂ ਸੀ, ਤੁਸੀਂ ਸੁਣਦੇ ਹੀ ਨਹੀਂ ਸੀ। ਦੱਸੋ, ਹੁਣ ਤਾਂ ਨਹੀਂ ਜਾਵੋਗੇ?" ਕਲਿਆਣੀ: "ਨਹੀਂ ਭਾਈ, ਹੁਣ ਨਹੀਂ ਜਾਵਾਂਗੀ।" ਇਹ ਕਹਿ ਕੇ ਕਲਿਆਣੀ ਸੂਰੇਭਾਨੂ ਨੂੰ ਲੈ ਕੇ ਮੰਜੇ 'ਤੇ ਲੇਟ ਗਈ। ਮਾਂ ਦੇ ਦਿਲ ਦੇ ਨਾਲ ਲੱਗਦਿਆਂ ਹੀ ਬਾਲਕ ਨਿਸ਼ਚਿੰਤ ਹੋ ਕੇ ਸੌਂ ਗਿਆ। ਕਲਿਆਣੀ ਦੇ ਮਨ ਵਿੱਚ ਸੁਣੀਆਂ ਕਹੀਆਂ ਗੱਲਾਂ ਦਾ ਘੋਲ ਹੋਣ ਲੱਗਿਆ। ਪਤੀ ਦੀਆਂ ਗੱਲਾਂ ਯਾਦ ਆਉਂਦੀਆਂ ਤੇ ਮਨ ਭਰ ਆਉਂਦਾ। ਦਿਲ ਕਰਦਾ ਕਿ ਇਸ ਘਰ ਨੂੰ ਛੱਡ ਕੇ ਚਲੀ ਜਾਵਾਂ, ਪਰ ਬੱਚਿਆਂ ਦਾ ਮੂੰਹ ਦੇਖਦੀ ਤਾਂ ਮਮਤਾ ਨਾਲ ਮਨ ਗਦ-ਗਦ ਹੋ ਉੱਠਦਾ। ਬੱਚਿਆਂ ਨੂੰ ਕਿਸ ਤਰ੍ਹਾਂ ਛੱਡ ਕੇ ਜਾਵਾਂ? ਮੇਰੇ ਇਹਨਾਂ ਬੱਚਿਆਂ ਨੂੰ ਕੌਣ ਪਾਲੇਗਾ? ਇਹ ਕਿਸ ਦੇ ਬਣ ਕੇ ਰਹਿਣਗੇ? ਕੌਣ ਸਵੇਰੇ ਇਹਨਾਂ ਨੂੰ ਦੁੱਧ ਤੇ ਕੜਾਹ ਖਵਾਵੇਗਾ? ਕੌਣ ਇਹਨਾਂ ਨੂੰ ਮਿੱਠੀ ਨੀਂਦ ਸੁਲਾਵੇਗਾ? ਕੌਣ ਇਹਨਾਂ ਦੀ ਨੀਂਦ ਜਾਗੇਗਾ? ਵਿਚਾਰੇ ਕੌਡੀਓਂ ਖੋਟੇ ਹੋ ਕੇ ਰੁਲ-ਖੁਲ ਜਾਣਗੇ। ਕਿਸੇ ਨੇ ਨਹੀਂ ਸਿਆਣਨਾ। ਨਹੀਂ ਪਿਆਰਿਓ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗੀ। ਤੁਹਾਡੇ ਲਈ ਸਭ ਕੁਝ ਸਹਿ ਲਵਾਂਗੀ। ਨਿਰਾਦਰ, ਅਪਮਾਨ, ਸੜੀ-ਭੁੱਜੀ, ਖਰੀ-ਖੋਟੀ, ਝਿੜਕਾਂ-ਝੁੜਕਾਂ ਸਭ ਤੁਹਾਡੇ ਲਈ ਸਹਾਂਗੀ। ਕਲਿਆਣੀ ਤਾਂ ਬੱਚਿਆਂ ਨੂੰ ਲੈ ਕੇ ਲੇਟ ਗਈ, ਪਰ ਬਾਬੂ ਸਾਹਿਬ ਨੂੰ ਨੀਂਦ ਨਹੀਂ ਆਈ। ਉਹਨਾਂ ਨੂੰ ਸੱਟ ਪਹੁੰਚਾਉਣ ਵਾਲੀਆਂ ਗੱਲਾਂ ਬਹੁਤ ਮੁਸ਼ਕਲ ਨਾਲ ਭੁੱਲਦੀਆਂ ਸਨ। ਇਹ ਮਜਾਜ ਘਰ ਦੀ ਮਾਲਕ ਹੋਣ ਵਾਲੇ, ਮਜਾਜ ਘਰ ਦੀ ਮਾਲਕ ਹੋਣ ਵਾਲੇ, ਜਿਵੇਂ ਮੈਂ ਹੀ ਇਹਨਾਂ ਦੀ ਗੋਲੀ ਜਨਾਨੀ ਹੋਵਾਂ। ਗੱਲ ਮੂੰਹੋਂ ਕੱਢਣੀ ਔਖੀ ਹੈ। ਹੁਣ ਮੈਂ ਇਹਨਾਂ ਦਾ ਗੁਲਾਮ ਬਣ ਕੇ ਰਹਾਂ। ਘਰ 'ਚ ਇਕੱਲੀ ਇਹ ਰਹੇ ਤੇ ਬਾਕੀ ਜਣੇ ਵੀ ਆਪਣੇ ਬੇਗਾਨੇ ਨੇ, ਸਭ ਨੂੰ ਕੱਢ ਦਿੱਤਾ ਜਾਵੇ। ਮੈਨੂੰ ਤਾਂ ਦੇਖ ਹੀ ਸੜਿਆ ਕਰਦੀ ਏ। ਚਾਹੁੰਦੀ ਏ ਕਿ ਕਿਸੇ ਤਰ੍ਹਾਂ ਇਹ ਮਰਨ ਤੇ ਮੈਂ ਇਕੱਲੀ ਆਰਾਮ ਨਾਲ ਰਾਜ ਕਰਾਂ। ਦਿਲ ਦੀ ਗੱਲ ਮੂੰਹੋਂ ਨਿਕਲ ਹੀ ਜਾਂਦੀ ਏ, ਚਾਹੇ ਕੋਈ ਕਿੰਨਾ ਵੀ ਲੁਕੋਵੇ।
ਕਈ ਦਿਨਾਂ ਤੋਂ ਦੇਖ ਰਿਹਾ ਹਾਂ, ਇਸ ਤਰ੍ਹਾਂ ਦੀਆਂ ਹੀ ਸੜੀਆਂ-ਭੁੱਜੀਆਂ ਸੁਣਾਇਆ ਕਰਦੀ ਏ। ਪੇਕਿਆਂ ਦਾ ਘਮੰਡ ਹੋਵੇਗਾ, ਪਰ ਉੱਥੇ ਵੀ ਕੋਈ ਨਹੀਂ ਪੁੱਛੇਗਾ। ਹੁਣ ਸਾਰੇ ਹੀ ਜੀ ਹਜ਼ੂਰੀ ਕਰਦੇ ਨੇ, ਪਰ ਜਦ ਜਾ ਕੇ ਸਿਰ 'ਤੇ ਪੈ ਜਾਵੇਗੀ ਤਾਂ ਆਟੇ ਦਾਲ ਦਾ ਭਾਅ ਪਤਾ ਲੱਗ ਜਾਵੇਗਾ। ਰੋਂਦੀ ਹੋਈ ਆਵੇਗੀ। ਵਾਹ ਭਾਈ ਘਮੰਡ, ਸੋਚਦੀ ਏ, ਮੈਂ ਹੀ ਘਰ ਗ੍ਰਸਤੀ ਚਲਾਂਦੀ ਹਾਂ। ਹੁਣ 4 ਦਿਨ ਲਈ ਕਿਤੇ ਚਲਾ ਜਾਵਾਂ ਤਾਂ ਪਤਾ ਲੱਗ ਜਾਵੇਗਾ। ਸਾਰੀ ਸ਼ੇਖੀ-ਸ਼ੂਖੀ ਨਿਕਲ ਜਾਵੇਗੀ। ਇੱਕ ਵਾਰ ਇਹਨਾਂ ਦਾ ਘਮੰਡ ਤੋੜ ਹੀ ਦਿੰਦਾ ਹਾਂ। ਜ਼ਰਾ ਵਿਧਵਾਪਣੇ ਦਾ ਮਜ਼ਾ ਹੀ ਚਖਾ ਦਿੰਦਾ ਹਾਂ। ਪਤਾ ਨਹੀਂ ਇਹਦੀ ਹਿੰਮਤ ਕਿਸ ਤਰ੍ਹਾਂ ਪੈਂਦੀ ਏ ਕਿ ਮੈਨੂੰ ਕੋਸਣ ਲੱਗ ਪੈਂਦੀ ਏ। ਇੰਜ ਲੱਗਦਾ ਏ ਕਿ ਪਿਆਰ ਇਸ ਨੂੰ ਛੂਹ ਤੱਕ ਨਹੀਂ ਸਕਿਆ। ਜਾਂ ਸਮਝਦੀ ਏ ਇਹ ਘਰ ਨਾਲ ਇੰਨਾ ਚੰਬੜੇ ਹੋਏ ਨੇ ਕਿ ਇਹਨਾਂ ਨੂੰ ਚਾਹੇ ਕਿੰਨਾ ਵੀ ਕੋਸੀ ਜਾਵਾਂ, ਇਹ ਟਲਣ ਦਾ ਨਾਂ ਨਹੀਂ ਲਵੇਗਾ। ਇਹੀ ਗੱਲ ਏ। ਪਰ ਇੱਥੇ ਅਸੀਂ ਵੀ ਸੰਸਾਰ ਨਾਲ ਚਿੰਬੜਨ ਵਾਲੇ ਜੀਵ ਨਹੀਂ। ਖੂਹ 'ਚ ਜਾਵੇ ਇਹ ਘਰ, ਜਿੱਥੇ ਇਸ ਤਰ੍ਹਾਂ ਦੇ ਪ੍ਰਣਾਲੀਆਂ ਨਾਲ ਵਾਸਤਾ ਪਵੇ। ਇਹ ਘਰ ਹੈ ਜਾਂ ਨਰਕ? ਆਦਮੀ ਬਾਹਰ ਤੋਂ ਥੱਕਿਆ-ਹਾਰਿਆ ਆਉਂਦਾ ਹੈ ਤਾਂ ਉਹਨੂੰ ਘਰ 'ਚ ਆਰਾਮ ਮਿਲਦਾ ਹੈ। ਇੱਥੇ ਆਰਾਮ ਦੇ ਬਦਲੇ ਬੁਰਾ-ਭਲਾ ਸੁਣਨ ਨੂੰ ਮਿਲਦਾ ਹੈ। ਮੇਰੀ ਮੌਤ ਦੇ ਲਈ ਵਰਤ ਰੱਖੇ ਜਾਂਦੇ ਨੇ। ਇਹ ਹੈ 25 ਵਰ੍ਹਿਆਂ ਦੇ ਜੀਵਨ ਦਾ ਅੰਤ। ਬੱਸ, ਹੁਣ ਚਲਿਆ ਹੀ ਜਾਵਾਂ। ਜਦ ਦੇਖ ਲਵਾਂਗਾ ਕਿ ਇਹਨਾਂ ਦਾ ਸਾਰਾ ਘਮੰਡ ਮਿੱਟੀ 'ਚ ਮਿਲ ਗਿਆ ਏ ਤੇ ਇਹ ਮਿਜ਼ਾਜ ਠੰਡਾ ਹੋ ਗਿਆ ਤੇ ਵਾਪਸ ਆ ਜਾਵਾਂਗਾ। 4-5 ਦਿਨ ਕਾਫ਼ੀ ਹੋਣਗੇ। ਲੈ, ਤੁਸੀਂ ਵੀ ਕੀ ਯਾਦ ਕਰੋਗੇ ਕਿਸ ਨਾਲ ਵਾਹ ਪਿਆ ਸੀ। ਇਹੀ ਸੋਚਦਾ ਹੋਇਆ ਬਾਬੂ ਸਾਹਿਬ ਉੱਠੇ, ਰੇਸ਼ਮੀ ਚਾਦਰ ਗਲ 'ਚ ਪਾਈ, ਕੁਝ ਰੁਪਏ ਲਏ, ਆਪਣਾ ਕਾਰਡ ਕੱਢ ਕੇ ਕੁਰਤੇ ਦੀ ਜੇਬ 'ਚ ਰੱਖਿਆ, ਸੋਟੀ ਚੱਕੀ ਤੇ ਹੌਲੀ ਦੇਣੇ ਬਾਹਰ ਨਿਕਲ ਗਏ। ਸਭ ਨੌਕਰ ਨੀਂਦ 'ਚ ਮਸਤ ਪਏ ਸੀ। ਕੁੱਤਾ ਆਵਾਜ਼ ਸੁਣ ਕੇ ਚੁਕੰਨਾ ਹੋ ਗਿਆ ਤੇ ਉਹਨਾਂ ਦੇ ਨਾਲ ਤੁਰ ਪਿਆ। ਪਰ ਇਹ ਕੌਣ ਜਾਣਦਾ ਸੀ ਕਿ ਇਹ ਸਾਰੀ ਲੀਲਾ ਕਿਸਮਤ ਦੇ ਹੱਥੋਂ ਰਚੀ ਜਾ ਰਹੀ ਹੈ। ਕਿਸਮਤ ਦਾ ਰਚਨਹਾਰਾ ਕਿਸੇ ਦੂਰ ਅਗਿਆਤ ਥਾਂ 'ਤੇ ਬੈਠਾ ਹੋਇਆ ਆਪਣਾ ਔਖਾ ਤੇ ਭੈੜਾ ਖੇਡ ਦਿਖਾ ਰਿਹਾ ਹੈ। ਇਹ ਕੌਣ ਜਾਣਦਾ ਸੀ ਕਿ ਨਕਲ ਅਸਲ ਹੋਣ ਜਾ ਰਹੀ ਹੈ। ਅਭਾਨੇ ਸੱਚ ਦਾ ਰੂਪ ਧਾਰਨ ਕਰਨ ਲੱਗਿਆ ਹੋਇਆ। ਨਿਸ਼ਾ ਨੇ ਇੰਦੂ ਨੂੰ ਹਰਾ ਕੇ ਆਪਣਾ ਭੂਤ ਪਿਸ਼ਾਚਾਂ ਵਾਲਾ ਰਾਜ ਸਥਾਪਤ ਕਰ ਲਿਆ ਸੀ। ਉਹਦੀ ਪਿਸ਼ਾਚ ਸੈਨਾ ਨੇ ਪ੍ਰਕਿਰਤੀ 'ਤੇ ਆਤੰਕ ਫੈਲਾ ਰੱਖਿਆ ਸੀ। ਨੇਕ ਫਿਰਤੀਆਂ ਮੂੰਹ ਲੁਕੋ ਕੇ ਪਈਆਂ ਸਨ ਤੇ ਮਾੜੀਆਂ ਫਿਰਤੀਆਂ ਜਿੱਤ ਕੇ ਹੰਕਾਰ ਨਾਲ ਘੁੰਮਦੀਆਂ ਫਿਰਦੀਆਂ ਸਨ। ਜੰਗਲ ਵਿੱਚ ਵੱਢ-ਖਾਣੇ ਜਾਨਵਰ ਸ਼ਿਕਾਰ ਦੀ ਭਾਲ 'ਚ ਘੁੰਮ ਫਿਰ ਰਹੇ ਸਨ ਤੇ ਸ਼ਹਿਰਾਂ 'ਚ ਆਦਮੀ ਭੂਤ ਪਿਸ਼ਾਚ ਬਣ ਗਲੀਆਂ 'ਚ ਬੁੱਕਦੇ ਫਿਰਦੇ ਸਨ। ਬਾਬੂ ਉਦੇ ਭਾਨੂ ਲਾਲ ਜਲਦੀ ਨਾਲ ਗੰਗਾ ਵੱਲ ਜਾ ਰਹੇ ਸਨ। ਉਹਨਾਂ ਨੇ ਆਪਣਾ ਕੁਰਤਾ ਘਾਟ ਦੇ ਕਿਨਾਰੇ 'ਤੇ ਰੱਖ ਕੇ 5 ਦਿਨਾਂ ਲਈ ਮਿਰਜ਼ਾਪੁਰ ਜਾਣ ਦਾ ਨਿਸ਼ਚੇ ਕਰ ਲਿਆ ਸੀ। ਉਹਨਾਂ ਦਾ ਵਿਚਾਰ ਸੀ ਕਿ ਉਹਨਾਂ ਦੇ ਕੱਪੜੇ ਦੇਖ ਕੇ ਲੋਕਾਂ ਨੂੰ ਉਹਨਾਂ ਦੇ ਡੁੱਬ ਜਾਣ ਦਾ ਵਿਸ਼ਵਾਸ ਹੋ ਜਾਵੇਗਾ।
ਕਾਰਡ ਕੁੜਤੇ ਦੀ ਜੇਬ ਵਿੱਚ ਸੀ। ਪਤਾ ਲਾਉਣ ਲਈ ਕੋਈ ਮੁਸ਼ਕਲ ਨਹੀਂ ਆ ਸਕਦੀ ਕਿ ਇਹ ਖ਼ਬਰ ਛੇਤੀ ਤੋਂ ਛੇਤੀ ਸਾਰੇ ਸ਼ਹਿਰ ਵਿੱਚ ਮਸ਼ਹੂਰ ਹੋ ਜਾਵੇਗੀ। 8 ਵੱਜਦਿਆਂ ਨੂੰ ਮੇਰੇ ਦਰਵਾਜ਼ੇ 'ਤੇ ਸਾਰਾ ਸ਼ਹਿਰ ਇਕੱਠਾ ਹੋ ਜਾਵੇਗਾ। ਫਿਰ ਦੇਖਾਂਗੇ ਕਿ ਦੇਵੀ ਜੀ ਕੀ ਕਰਦੇ। ਇਹੀ ਸੋਚਦੇ ਹੋਏ ਬਾਬੂ ਸਾਹਿਬ ਗਲੀਆਂ ਵਿੱਚ ਜਾ ਰਹੇ ਸਨ ਤੇ ਅਚਾਨਕ ਉਹਨਾਂ ਨੂੰ ਆਪਣੇ ਪਿੱਛੇ ਕਿਸੇ ਦੂਜੇ ਆਦਮੀ ਦੇ ਆਉਣ ਦੀ ਪੈੜ ਚਾਲ ਸੁਣੀ। ਉਹਨਾਂ ਸਮਝਿਆ ਕਿ ਕੋਈ ਹੋਵੇਗਾ ਬੰਦਾ। ਅੱਗੇ ਵਧੇ, ਪਰ ਜਿਸ ਗਲੀ 'ਚੋਂ ਇਹ ਮੁੜਦੇ, ਉਸੇ ਵਿੱਚ ਇਹ ਆਦਮੀ ਵੀ ਮੁੜਦਾ ਸੀ। ਜਦ ਬਾਬੂ ਸਾਹਿਬ ਨੂੰ ਸ਼ੱਕ ਹੋਇਆ ਕਿ ਇਹ ਆਦਮੀ ਮੇਰਾ ਪਿੱਛਾ ਕਰ ਰਿਹਾ ਹੈ, ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇਹਦੀ ਨੀਅਤ ਸਾਫ਼ ਨਹੀਂ ਹੈ। ਉਹਨਾਂ ਨੇ ਤੁਰੰਤ ਜੇਬ 'ਚੋਂ ਨਿੱਕੀ ਬੈਟਰੀ ਕੱਢੀ ਤੇ ਉਹਦੀ ਲੋਅ 'ਚ ਉਸ ਆਦਮੀ ਨੂੰ ਦੇਖਿਆ। ਇੱਕ ਮਨੁੱਖ ਆਪਣੇ ਮੋਢੇ 'ਤੇ ਲਾਠੀ ਰੱਖੀ ਚੱਲਿਆ ਆਉਂਦਾ ਸੀ। ਬਾਬੂ ਸਾਹਿਬ ਉਹਨੂੰ ਦੇਖਦੇ ਹੀ ਘਬਰਾ ਗਏ। ਇਹ ਸ਼ਹਿਰ ਦਾ ਬਹੁਤ ਵੱਡਾ ਬਦਮਾਸ਼ ਸੀ। 3 ਸਾਲ ਪਹਿਲਾਂ ਉਸ 'ਤੇ ਡਾਕੇ ਦਾ ਮੁਕੱਦਮਾ ਚੱਲਿਆ ਸੀ। ਉਦੇ ਭਾਨੂ ਨੇ ਇਸ ਮੁਕੱਦਮੇ 'ਚ ਸਰਕਾਰ ਦੇ ਵੱਲੋਂ ਪੈਰਵੀ ਕੀਤੀ ਸੀ ਤੇ ਇਸ ਬਦਮਾਸ਼ ਨੂੰ 3 ਸਾਲ ਦੀ ਸਜ਼ਾ ਕਰਵਾਈ ਸੀ। ਉਸ ਦਿਨ ਤੋਂ ਹੀ ਇਹ ਉਹਨਾਂ ਦੇ ਖੂਨ ਦਾ ਪਿਆਸਾ ਹੋ ਗਿਆ ਸੀ। ਕੱਲ੍ਹ ਹੀ ਉਹ ਛੁੱਟ ਕੇ ਆਇਆ ਸੀ। ਅੱਜ ਕੁਦਰਤੀ ਸਬੱਬ ਨਾਲ ਬਾਬੂ ਸਾਹਿਬ ਇਕੱਲਿਆਂ ਰਾਤ 'ਚ ਦਿਖਾਈ ਦਿੱਤੇ ਤੇ ਉਹਨਾਂ ਨੇ ਸੋਚਿਆ ਕਿ ਇਹਨਾਂ ਨਾਲ ਹਿਸਾਬ ਚੁਕਾਉਣ ਦਾ ਇਹ ਚੰਗਾ ਮੌਕਾ ਹੈ। ਇਸ ਤਰ੍ਹਾਂ ਦਾ ਮੌਕਾ ਸ਼ਾਇਦ ਹੀ ਫਿਰ ਕਦੇ ਮਿਲੇ। ਉਹ ਬਦਮਾਸ਼ ਇੱਕਦਮ ਪਿੱਛੇ ਹੋ ਗਿਆ ਤੇ ਵਾਰ ਕਰਨ ਲਈ ਪੈਂਤੜਾ ਲੈ ਹੀ ਰਿਹਾ ਸੀ ਕਿ ਬਾਬੂ ਸਾਹਿਬ ਨੇ ਜੇਬੀ ਬੈਟਰੀ ਬਾਲ ਦਿੱਤੀ। ਬਦਮਾਸ਼ ਬੋਲਿਆ, "ਕਿਉਂ ਬਾਬੂ ਜੀ, ਪਛਾਣਦੇ ਹੋ? ਮੈਂ ਹਾਂ ਮਤਈ।" ਬਾਬੂ ਸਾਹਿਬ ਨੇ ਉਹਨੂੰ ਘੂਰ ਕੇ ਕਿਹਾ, "ਕਿਉਂ, ਮੇਰਾ ਪਿੱਛਾ ਕਿਉਂ ਕਰਦਾ ਪਿਆ ਏਂ?" ਮਤਈ: "ਕਿਉਂ, ਕਿਸੇ ਨੂੰ ਰਸਤੇ 'ਚ ਚੱਲਣ ਦੀ ਮਨਾਹੀ ਹੈ? ਇਹ ਗਲੀ ਤੇਰੇ ਪਿਓ ਦੀ ਹੈ?" ਬਾਬੂ ਸਾਹਿਬ ਜਵਾਨੀ 'ਚ ਕੁਸ਼ਤੀ ਲੜਦੇ ਹੁੰਦੇ ਸੀ। ਹੁਣ ਵੀ ਤੰਦਰੁਸਤ ਆਦਮੀ ਸਨ। ਦਿਲ ਦੇ ਵੀ ਕੱਚੇ ਨਹੀਂ ਸਨ। ਸੋਟੀ ਸੰਭਾਲ ਕੇ ਬੋਲੇ, "ਅਜੇ ਸ਼ਾਇਦ ਮਨ ਨਹੀਂ ਭਰਿਆ ਤੇਰਾ। ਇਸ ਵਾਰ 7 ਸਾਲਾਂ ਲਈ ਜਾਵੇਂਗਾ।" ਮਤਈ: "ਮੈਂ 7 ਸਾਲਾਂ ਲਈ ਜਾਵਾਂਗਾ ਜਾਂ 14 ਸਾਲਾਂ ਲਈ, ਪਰ ਤੈਨੂੰ ਜਿਉਂਦਾ ਨਹੀਂ ਛੱਡਾਂਗਾ। ਹਾਂ, ਜੇਕਰ ਤੂੰ ਮੇਰੇ ਪੈਰਾਂ 'ਤੇ ਡਿੱਗ ਕੇ ਸਹੁੰ ਖਾਵੇਂ ਕਿ ਹੁਣ ਕਿਸੇ ਨੂੰ ਸਜ਼ਾ ਨਹੀਂ ਕਰਾਵਾਂਗਾ ਤਾਂ ਛੱਡ ਦੇਵਾਂਗਾ। ਬੋਲ, ਮਨਜ਼ੂਰ ਹੈ?" ਉਦੇ ਭਾਨੂ: "ਤੇਰੀ ਸ਼ਾਮਤ ਤਾਂ ਨਹੀਂ ਆਈ?" ਮਤਈ: "ਸ਼ਾਮਤ ਮੇਰੀ ਨਹੀਂ ਆਈ, ਤੇਰੀ ਆਈ ਹੈ। ਬੋਲ, ਖਾਂਦਾ ਏਂ ਸਹੁੰ ਕਿ ਇੱਕ?" ਉਦੇ ਭਾਨੂ: "ਤੂੰ ਹਟਦਾ ਏਂ ਕਿ ਮੈਂ ਪੁਲਿਸ ਨੂੰ ਬੁਲਾਵਾਂ?" ਮਤਈ: "ਦੋ।" ਉਦੇ ਭਾਨੂ ਗਰਜ ਕੇ, "ਹਟ ਜਾ ਬਦਮਾਸ਼ ਸਾਹਮਣੇ ਤੋਂ।" ਮਤਈ: ਤਿੰਨ। ਮੂੰਹ ਵਿੱਚੋਂ ਤਿੰਨ ਸ਼ਬਦ ਨਿਕਲਦਿਆਂ ਹੀ ਬਾਬੂ ਸਾਹਿਬ ਦੇ ਸਿਰ 'ਤੇ ਲਾਠੀ ਦਾ ਇਸ ਤਰ੍ਹਾਂ ਵਾਰ ਕੀਤਾ ਕਿ ਉਹ ਬੇਹੋਸ਼ ਹੋ ਕੇ ਜ਼ਮੀਨ 'ਤੇ ਡਿੱਗ ਪਿਆ। ਉਹਨਾਂ ਦੇ ਮੂੰਹ ਵਿੱਚੋਂ ਕੇਵਲ ਇੰਨਾ ਹੀ ਨਿਕਲਿਆ, "ਹਾਏ, ਮਾਰ ਦਿੱਤਾ।" ਮਤਈ ਨੇ ਕੋਲ ਆ ਕੇ ਦੇਖਿਆ ਤਾਂ ਸਿਰ ਪਾਟ ਗਿਆ ਸੀ ਤੇ ਖੂਨ ਦੀ ਧਾਰ ਨਿਕਲ ਰਹੀ ਸੀ। ਨਬਜ਼ ਨਾੜੀ ਦਾ ਕਿਤੇ ਪਤਾ ਨਹੀਂ ਸੀ। ਸਮਝ ਗਿਆ ਕਿ ਇਹਦਾ ਤਾਂ ਕੰਮ ਮੁੱਕ ਗਿਆ ਏ। ਉਹਨੇ ਗੁੱਟ ਤੋਂ ਸੋਨੇ ਦੀ ਘੜੀ ਖੋਲ੍ਹ ਲਈ।
ਕੁਰਤੇ ਵਿੱਚੋਂ ਸੋਨੇ ਦੇ ਬਟਨ ਕੱਢ ਲਏ, ਉਂਗਲੀ 'ਚੋਂ ਅੰਗੂਠੀ ਲਾਹੀ ਤੇ ਆਪਣੇ ਰਾਹੇ ਪੈ ਗਿਆ, ਜਿਵੇਂ ਕੁਝ ਹੋਇਆ ਹੀ ਨਹੀਂ। ਹਾਂ, ਇੰਨੀ ਦਇਆ ਕੀਤੀ ਕਿ ਲਾਸ਼ ਰਸਤੇ ਵਿੱਚੋਂ ਘੜੀਸ ਕੇ ਕਿਨਾਰੇ ਰੱਖ ਦਿੱਤੀ। ਹਾਏ, ਵਿਚਾਰੇ ਕੀ ਸੋਚ ਕੇ ਚੱਲੇ ਸੀ, ਕੀ ਹੋ ਗਿਆ? ਜੀਵਨ ਤੇਰੇ ਤੋਂ ਜ਼ਿਆਦਾ ਨਿਰਥ ਵੀ ਦੁਨੀਆ 'ਚ ਕੋਈ ਚੀਜ਼ ਏ? ਕੀ ਉਹ ਇਸ ਦੀਵੇ ਦੀ ਤਰ੍ਹਾਂ ਨਹੀਂ ਏ, ਜਿਹੜਾ ਹਵਾ ਦੇ ਇੱਕ ਬੁੱਲੇ ਨਾਲ ਬੁਝ ਜਾਂਦਾ ਏ, ਪਾਣੀ ਦੇ ਇੱਕ ਬੁਲਬੁਲੇ ਨੂੰ ਦੇਖਦੇ ਹੋਏ, ਪਰ ਉਹਨੂੰ ਟੁੱਟਦਿਆਂ ਵੀ ਬਹੁਤੀ ਦੇਰ ਨਹੀਂ ਲੱਗਦੀ। ਜੀਵਨ 'ਚ ਇੰਨਾ ਅਰਥ-ਸਾਰ ਵੀ ਨਹੀਂ। ਸਾਹਾਂ ਦਾ ਭਰੋਸਾ ਹੀ ਕੀ ਏ? ਇਸ ਨਾਸ਼ਵਾਨਤਾ 'ਤੇ ਅਸੀਂ ਉਮੀਦਾਂ ਦੇ ਕਿੰਨੇ ਵੱਡੇ-ਵੱਡੇ ਮਹਿਲ ਬਣਾਉਂਦੇ ਹਾਂ। ਨਹੀਂ ਜਾਣਦੇ ਕਿ ਹੇਠਾਂ ਜਾਣ ਵਾਲਾ ਸਾਹ ਉੱਪਰ ਆਵੇਗਾ ਕਿ ਨਹੀਂ, ਪਰ ਸੋਚਦੇ ਇੰਨੀ ਦੂਰ ਦੀ ਹਾਂ ਜਿਵੇਂ ਅਸੀਂ ਅਮਰ ਹੋਈਏ। ਧੰਨਵਾਦ। ਚੱਲਦਾ ਹੈ।